Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਜੋ ਵੀ ਕਥਾ ਅਸੀਂ ਤੁਹਾਨੂੰ ਸੁਣਾਉਂਦੇ ਹਾਂ, ਕੋਈ ਵੀ ਹੱਡ ਬੀਤੀ ਕਿਸੇ ਵੀਰ ਭੈਣ ਦੀ ਅਸੀਂ ਤੁਹਾਨੂੰ ਸੁਣਾਉਂਦੇ ਹਾਂ, ਇਹ ਹੱਡ ਬੀਤੀਆਂ ਬਿਲਕੁਲ ਸੱਚੀਆਂ ਹੁੰਦੀਆਂ ਨੇ। ਜਿਵੇਂ ਕਿ ਅਸੀਂ ਤੁਹਾਡੇ ਨਾਲ ਅਸੀਂ ਹਰ ਇੱਕ ਵੀਰ ਭੈਣ ਦੀ ਹੱਡ ਬੀਤੀ ਸ਼ੇਅਰ ਕਰਦੇ ਹਾਂ, ਤਾਂ ਕਿ ਜਿਸ ਤਰ੍ਹਾਂ ਉਸ ਵੀਰ ਭੈਣ ਨੇ ਹਰ ਇੱਕ ਮੁਸੀਬਤ ਤੋਂ, ਕਰਜ਼ੇ ਤੋਂ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਤੋਂ ਛੁਟਕਾਰਾ ਪਾਇਆ ਹੈ, ਉਸੇ ਤਰ੍ਹਾਂ ਤੁਸੀਂ ਵੀ ਉਸੇ ਤਰ੍ਹਾਂ ਪਾਠ ਕਰਕੇ, ਗੁਰਬਾਣੀ ਨਾਲ ਜੁੜ ਕੇ ਆਪਣੇ ਹਰ ਇੱਕ ਕਾਜ ਵਿਹਾਰ ਵਿੱਚ ਵਾਧਾ ਕਰ ਸਕੋ ਅਤੇ ਆਪਣੇ ਹਰ ਇੱਕ ਕੰਮ ਨੂੰ ਸਮੇਂ ਸਿਰ ਜਾਂ ਕਿਸੇ ਵੀ ਢੰਗ ਨਾਲ ਗੁਰਬਾਣੀ ਨਾਲ ਜੁੜ ਕੇ ਪੂਰਾ ਕਰ ਲਵੋ। ਖਾਲਸਾ ਜੀ, ਦੁਨੀਆ 'ਤੇ ਆਏ ਹਾਂ, ਪਰਮਾਤਮਾ ਨੇ ਸਾਨੂੰ ਨਾਮ ਜਪਣ ਨੂੰ ਭੇਜਿਆ ਹੈ, ਪਰ ਅਸੀਂ ਤਾਂ ਇੱਥੇ ਹੋਰ ਕਾਰਜਾਂ 'ਚ ਹੀ ਵਿਅਸਤ ਹੋ ਗਏ ਹਾਂ। ਸਾਨੂੰ ਪ੍ਰਭੂ ਦੀ ਭਗਤੀ ਦੇ ਨਾਲ ਨਹੀਂ ਕੋਈ ਲਗਨ ਹੈ, ਸਾਨੂੰ ਸਿਰਫ ਤਮਾ ਹੈ ਤਾਂ ਧਨ ਦੌਲਤ ਦੀ, ਸ਼ੋਹਰਤ ਦੀ, ਆਪਣੇ ਬੱਚਿਆਂ ਦੀ, ਅੱਗਿਓਂ ਉਹਨਾਂ ਦੀ ਵੀ ਸ਼ੋਹਰਤ ਵੀ ਬਹੁਤ ਅਮੀਰ ਹੋਣ, ਸਾਰੇ ਕਰਜ਼ ਰਾਸ ਹੋਣ। ਪਰ ਖਾਲਸਾ ਜੀ, ਗੁਰਬਾਣੀ ਦਾ ਇੱਕ ਕਿਣਕਾ ਵੀ ਸਾਡੇ ਅੰਦਰ ਨਹੀਂ ਹੈ। ਦੇਖੋ, ਜੇ ਤੁਸੀਂ ਬਾਣੀ ਨੂੰ ਹੀ ਭੁੱਲ ਗਏ ਹੋ, ਫਿਰ ਗੁਰੂ ਦੀ ਕਿਰਪਾ ਕਿੱਥੇ ਹੋਵੇਗੀ? ਫਿਰ ਤਾਂ ਆਟੋਮੈਟਿਕਲੀ ਮੁਸੀਬਤਾਂ ਨੂੰ ਆਪਣੇ ਆਪ ਆ ਜਾਣਗੀਆਂ। ਕਹਿੰਦੇ ਨੇ ਨਾ ਕਿ ਜਿਸ ਘਰ ਵਿੱਚ ਪਾਠ ਨਹੀਂ ਹੁੰਦਾ, ਗੁਰਬਾਣੀ ਨਹੀਂ ਹੁੰਦੀ, ਉੱਥੇ ਤਾਂ ਭੂਤ ਪ੍ਰੇਤਾਂ ਦਾ ਹੀ ਵਾਸ ਹੁੰਦਾ ਹੈ। ਅਤੇ ਕਹਿੰਦੇ ਹਨ ਨਾ ਕਿ ਜਿਸ ਤਨ ਬਾਣੀ ਵਿਸਰ ਜਾਏ, ਉਹ ਪੱਕਾ ਰੋਗੀ ਬਿਲਲਾਏ। ਜਿਸ ਤਨ ਵਿੱਚ ਬਾਣੀ ਦਾ ਇੱਕ ਕਿਣਕਾ ਵੀ ਨਹੀਂ ਹੈ, ਉਹ ਤਾਂ ਪੱਕਾ ਰੋਗੀ ਹੀ ਹੈ ਨਾ। ਉਸ ਨੂੰ ਤਾਂ ਕਿਸੇ ਤਰ੍ਹਾਂ ਦੀ ਦਵਾਈ ਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਜਿਸ ਕਹਿੰਦੇ ਨਾ ਕਿ ਹਰੀ ਨੇ ਸਾਡੇ ਵਿੱਚ ਜੋਤ ਰੱਖੀ ਹੈ ਤਾਂ ਅਸੀਂ ਜੱਗ 'ਤੇ ਆਏ ਹਾਂ। ਹਰਿ ਤੁਮੇ ਜੋਤ ਰੱਖੀ ਤਾਂ ਮੈਂ ਜੱਗ ਮੇ ਆਇਆ। ਅਤੇ ਅਸੀਂ ਪਰਮਾਤਮਾ ਦੇ ਬੱਚੇ ਇਸ ਜੱਗ 'ਤੇ ਆਏ ਹਾਂ ਪਰਮਾਤਮਾ ਦਾ ਨਾਮ ਸਿਮਰਨ ਲਈ, ਪਰ ਅਸੀਂ ਆਪਣੇ ਹੀ ਕਾਰਜਾਂ ਵਿੱਚ ਇੰਨੇ ਕੁ ਵਿਅਸਤ ਹੋ ਗਏ ਹਾਂ ਕਿ ਸਾਡੇ ਕੋਲ ਰੱਬ ਲਈ ਹੀ ਟਾਈਮ ਨਹੀਂ ਹਾਂ। ਕਈ ਤਾਂ ਸਾਫ਼-ਸਾਫ਼ ਸ਼ਬਦਾਂ 'ਚ ਕਹਿ ਦਿੰਦੇ ਨੇ ਕਿ ਅਸੀਂ ਕੰਮ ਵਿੱਚ ਬਹੁਤ ਬਿਜ਼ੀ ਹਾਂ, ਸਾਡਾ ਪਾਠ ਕਰਨ ਨੂੰ ਟਾਈਮ ਨਹੀਂ ਲੱਗਦਾ।
ਵੇਖੋ ਖਾਲਸਾ ਜੀ, ਇਹ ਤਾਂ ਕਹਿ ਹੀ ਦਿੰਦੇ ਹਾਂ ਸਪਸ਼ਟ ਕਿ ਪਾਠ ਕਰਨ ਦਾ ਟਾਈਮ ਨਹੀਂ ਲੱਗਦਾ। ਹਾਂਜੀ, ਸਾਡੀ ਆਹ ਮਨੋਕਾਮਨਾ ਨਹੀਂ ਪੂਰੀ ਹੋਈ ਜਾਂ ਸਾਡੇ ਨਾਲ ਰੱਬ ਨੇ ਆਹ ਕਰਤਾ, ਸਾਡਾ ਤਾਂ ਨਹੀਂ ਪਾਠ ਕਰਨ ਨੂੰ ਮਨ ਕਰਦਾ। ਅਤੇ ਇਹੋ ਜਿਹੀ ਦੇਖੋ ਸ਼ਰਤਾਂ ਅਸੀਂ ਨਹੀਂ ਰੱਖ ਸਕਦੇ ਗੁਰੂ ਅੱਗੇ, ਗੁਰੂ ਸਾਡੇ ਅੱਗੇ ਰੱਖ ਸਕਦੇ ਨੇ, ਕਿਉਂਕਿ ਸਰਬ ਵਿਆਪਕ ਜਿਹਨੇ ਇਸ ਜਗਤ ਨੂੰ ਬਣਾਇਆ ਹੈ, ਜਿਹਨੇ ਇਸ ਮਿੱਟੀ ਦੇ ਪੁਤਲੇ 'ਚ ਜਾਨ ਪਾਈ ਹੈ, ਸਾਨੂੰ ਇਨਸਾਨ ਬਣਾਇਆ ਹੈ। ਹਰ ਇੱਕ ਚੀਜ਼ ਦੀ ਤਮਾ ਸਿਰਫ ਇੱਕ ਇਨਸਾਨ ਨੂੰ ਹੀ ਹੈ। ਕਿਸੇ ਜਾਨਵਰ ਨੂੰ ਵੀ ਕੋਈ ਤਮਾ ਹੈ? ਕਦੇ ਕਿਸੇ ਜਾਨਵਰ ਨੇ ਵੀ ਧਨ ਦੌਲਤ ਇਕੱਠਾ ਕੀਤਾ? ਉਹ ਜਿਹੋ ਜਿਹਾ ਮਿਲਿਆ ਉਹੋ ਜਿਹਾ ਖਾ ਲਿਆ ਜਾਨਵਰ। ਪਰ ਇਨਸਾਨ, ਇਨਸਾਨ ਤਾਂ ਇੱਕ ਦੇ ਕੋਠਾ ਢਾਹ ਕੇ ਆਪਣੀ ਕੋਠੀ ਪਾਉਣ ਨੂੰ ਹੁਸ਼ਿਆਰ ਹਨ, ਕਿਸੇ ਦਾ ਬੁਰਾ ਕਰਕੇ ਆਪਣਾ ਭਲਾ ਮੰਗਦੇ ਨੇ। ਪਰ ਖਾਲਸਾ ਜੀ, ਇੱਦਾਂ ਤਾਂ ਨਹੀਂ ਪੂਰਾ ਭਲਾ ਹੋਣਾ, ਕਿਉਂਕਿ Waheguru ਨੇ ਹਰ ਇੱਕ ਦੀ ਜੋ ਵੀ ਉਸਦੇ ਕਰਮਾਂ ਦੇ ਵਿੱਚ ਲਿਖਿਆ ਹੈ ਨਾ, ਉਹ ਪਹਿਲਾਂ ਹੀ ਉਹਨੂੰ ਦੇ ਦਿੱਤਾ ਹੈ। ਬਾਕੀ ਕਰਮਾਂ ਨੂੰ ਬਣਾਉਣਾ, ਕਰਮ ਕਰਨੇ, ਚੰਗੇ ਕਰਮ ਕਰਾਂਗੇ ਚੰਗੇ ਵੱਲ ਜਾਵਾਂਗੇ, ਮਾੜੇ ਕਰਮ ਕਰਾਂਗੇ ਤਾਂ ਮਾੜੇ ਵੱਲ ਜਾਵਾਂਗੇ। ਖਾਲਸਾ ਜੀ, ਵੇਖੋ, ਦੁਨੀਆ 'ਤੇ ਸਿਰਫ ਅਸੀਂ Waheguru ਦਾ ਜਾਪ ਕਰਨ ਆਏ ਹਾਂ, ਗੁਰਬਾਣੀ ਦਾ ਜਾਪ ਕਰਨ ਆਏ ਹਾਂ। Waheguru ਨੇ ਸਾਨੂੰ ਤਾਂ ਭੇਜਿਆ ਹੈ ਕਿ ਅਸੀਂ 84 ਲੱਖ ਜੂਨਾਂ ਤੋਂ ਬਾਅਦ ਸਾਨੂੰ ਮਨੁੱਖ ਦਾ ਜਨਮ ਮਿਲਿਆ ਹੈ। ਅੱਗੇ ਵੀ ਅਸੀਂ ਚੰਗੇ ਕਰਮ ਕਰੀਏ, ਕੀ ਪਤਾ ਸਾਨੂੰ ਮਨੁੱਖ ਦਾ ਜਨਮ ਫਿਰ ਦੁਬਾਰਾ ਮਿਲਣਾ ਵੀ ਹੈ ਕਿ ਨਹੀਂ। ਫਿਰ ਪਤਾ ਨਹੀਂ ਕਿਹੋ ਜਿਹੇ ਜਾਨਵਰ ਵਿੱਚ ਪਰਿਵਰਤਿਤ ਹੋ ਜਾਣਾ ਹੈ, ਅਸੀਂ ਕੀ ਬਣਨਾ ਹੈ, ਸਾਨੂੰ ਕੋਈ ਕੁਝ ਪਤਾ ਨਹੀਂ ਹੈ। ਇੰਨਾ ਵੀ ਪਤਾ ਹੈ ਕਿ ਇਹ ਜਿਹੜਾ ਸੋਹਣਾ ਜਿਹਾ ਸਰੀਰ ਸਾਨੂੰ ਪਰਮਾਤਮਾ ਨੇ ਬਖਸ਼ਿਆ ਹੈ, ਇਹ ਇੱਕ ਦਿਨ ਖਾਕ ਹੋ ਜਾਣਾ ਹੈ, ਸੜ ਕੇ ਸਵਾਹ ਹੋ ਜਾਣਾ ਹੈ। ਜਦ ਤੱਕ ਪਰਮਾਤਮਾ ਨੇ ਸਾਡੇ ਅੰਦਰ ਆਤਮਿਕ ਜੋਤ ਜਗਾਈ ਹੈ ਨਾ, ਉਹ ਜਗ ਰਹੀ ਹੈ ਅਤੇ ਖਾਲਸਾ ਜੀ, ਤਾਂ ਹੀ ਅਸੀਂ ਦੁਨੀਆ 'ਤੇ ਚੱਲਦੇ ਫਿਰਦੇ ਹਾਂ, ਤਾਂ ਹੀ ਸਾਡਾ ਅਦਬ ਸਤਿਕਾਰ ਹੈ। ਜਿਸ ਦਿਨ ਇਹ ਜੋਤ ਆਤਮਾ ਉੱਡ ਗਈ, ਅਗਲੇ ਨੇ 5 ਮਿੰਟ ਨਹੀਂ ਲਾਉਣੇ ਤੁਹਾਨੂੰ, ਇੱਕ ਦਿਨ ਦੇ ਵਿੱਚ ਹੀ, 4 ਘੰਟਿਆਂ ਵਿੱਚ ਹੀ ਅਗਲੇ ਨੇ ਸੰਸਕਾਰ ਕਰ ਦੇਣਾ ਹੈ। 11 ਦਿਨਾਂ ਬਾਅਦ 10ਵੇਂ 'ਤੇ ਭੋਗ ਪਾ ਦੇਣਾ ਹੈ। ਚਲੋ ਜੀ, ਫਿਰ ਕਿਹਨੇ ਲੈਣਾ ਨਾਮ? ਖਾਲਸਾ ਜੀ, ਇਸ ਕਰਕੇ ਕਹਿੰਦੇ ਹਨ ਕਿ ਗੁਰਬਾਣੀ ਦੇ ਨਾਲ ਜੁੜੋ। ਜੇ ਸਾਨੂੰ ਕੁਝ ਹੋ ਵੀ ਜਾਂਦਾ ਹੈ ਤਾਂ Waheguru ਹਨ ਨਾ ਸਾਨੂੰ ਪਾਰ ਉਤਾਰਾ ਕਰਨ ਲਈ।
ਕਹਿੰਦੇ ਹਨ ਕਿ Waheguru ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ ਹਾਰ। ਜਿਹੜਾ ਖਾਲਸਾ ਜੀ ਸ਼ਰਧਾ ਨਾਲ ਪਰਮਾਤਮਾ ਦਾ ਨਾਮ ਲੈਂਦਾ ਹੈ, Waheguru ਉਸ ਦਾ ਆਪ ਅੰਗ ਸੰਗ ਸਹਾਇਕ ਹੁੰਦੇ ਹਨ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਹੱਥ ਵਿੱਚ ਕਲਮ ਹੈ ਸਾਡੇ ਬਾਰੇ ਲਿਖਣ ਦੀ, ਸਾਡੇ ਜੋ ਕਰਮਾਂ ਵਿੱਚ ਹੈ, ਜੋ ਸਾਡੇ ਲੇਖਾਂ ਵਿੱਚ ਲਿਖਿਆ ਹੈ ਖਾਲਸਾ ਜੀ ਉਹ ਇਹੀ ਲਿਖਦੇ ਹਨ। ਇਸ ਕਰਕੇ ਆਪਣੇ ਕਰਮਾਂ ਨੂੰ ਬਣਾਉਣ ਲਈ ਬਾਣੀ ਨਾਲ ਜੁੜਿਆ ਕਰੋ, ਚੁਪਹਿਰਾ ਸਾਹਿਬ ਕਰਿਆ ਕਰੋ। ਚੁਪਹਿਰਾ ਸਾਹਿਬ ਦਾ ਮਤਲਬ ਹੈ ਕਿ ਤੁਹਾਨੂੰ ਬਾਣੀ ਨਾਲ ਜੋੜਨਾ, ਅਤੇ ਚੁਪਹਿਰਾ ਸਾਹਿਬ ਕਰਨ ਨਾਲ ਕਈਆਂ ਦੇ ਕਈ ਤਰ੍ਹਾਂ ਦੇ ਦੁੱਖ ਕੱਟੇ ਗਏ। ਇੱਕ ਭੈਣ ਕਹਿੰਦੇ ਨੇ, ਇਹ ਹੱਡਬੀਤੀ ਇੱਕ ਭੈਣ ਦੀ ਹੈ ਜੋ ਕਿ ਰੋਪੜ ਦੇ ਰਹਿਣ ਵਾਲੇ ਨੇ। ਉਹਨਾਂ ਨੇ ਦੱਸਿਆ ਕਿ ਮੈਂ ਗੁਰਦੁਆਰਾ ਸਾਹਿਬ ਤਾਂ ਰੋਜ਼ ਜਾਂਦੀ ਹਾਂ, ਮੇਰੀ ਲਗਨ ਪਰਮ ਪਿਤਾ ਪਰਮੇਸ਼ਵਰ ਨਾਲ ਪਹਿਲਾਂ ਤੋਂ ਹੀ ਹੈ। ਕਹਿੰਦੇ ਅਸੀਂ ਕਦੇ ਕਦਾਏ ਸਾਲ ਵਿੱਚ ਜਾਂ 6 ਮਹੀਨਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਜ਼ਰੂਰ ਜਾਣਾ ਅੰਮ੍ਰਿਤਸਰ, ਅਤੇ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਵੀ ਜਾਂਦੇ ਸੀ। ਕਹਿੰਦੇ ਅਚਾਨਕ ਨਾ ਮੈਂ ਨਾ ਦਰਜੀ ਦਾ ਕੰਮ ਕਰਦੀ ਹਾਂ, ਕਹਿੰਦੇ ਕਿ ਮੈਂ ਟੇਲਰ ਸੀ। ਕਹਿੰਦੇ ਮੇਰਾ ਕੰਮ ਇੰਨਾ ਸੋਹਣਾ ਚੱਲਦਾ ਸੀ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੀ ਸੀ। ਕਹਿੰਦੇ ਕਿ ਬਹੁਤ ਹੀ ਕੰਮ ਆਉਂਦਾ ਸੀ, ਇੱਥੋਂ ਤੱਕ ਕਿ ਮੈਂ ਬੁਟੀਕ ਖੋਲ੍ਹ ਲਿਆ। ਮੇਰੇ ਅੱਗੇ ਮਤਲਬ ਮੈਂ ਆਪਣੇ ਅੱਗੇ ਰੱਖ ਲਈਆਂ 4-5 ਕੁੜੀਆਂ ਵੀ ਰੱਖ ਲਈਆਂ, ਵੀ ਮਤਲਬ ਬਹੁਤ ਸੋਹਣਾ ਕੰਮ ਚੱਲ ਰਿਹਾ ਸੀ। ਪਰਮਾਤਮਾ ਦੀ ਨਜ਼ਰ ਸੀ, ਪਰਮਾਤਮਾ ਦੀ ਮਿਹਰ ਸਦਕਾ। ਕਹਿੰਦੇ ਬਹੁਤ ਸੋਹਣਾ ਮੇਰਾ ਕੰਮ ਚੱਲਦਾ ਵੀ ਬਹੁਤ ਖੁਸ਼ ਸੀ ਮੈਂ ਆਪਣੀ ਜ਼ਿੰਦਗੀ ਵਿੱਚ। ਘਰ ਬਾਰ, ਪੈਸਾ, ਧਨ ਦੌਲਤ, ਸ਼ੋਹਰਤ, ਬੱਚੇ, ਪਤੀ, ਚਲੋ ਹਰ ਇੱਕ ਪੱਖੋਂ ਬੰਦਾ ਖੁਸ਼ ਹੁੰਦਾ ਹੈ ਜਦੋਂ ਕਾਮਯਾਬ ਹੋਵੇ ਨਾ। ਅਤੇ ਕਹਿੰਦੇ ਕਿ ਮੈਂ ਪਰਮਾਤਮਾ ਦਾ ਨਾਮ ਵੀ ਲੈਣਾ ਕਰਨਾ। ਕਹਿੰਦੇ ਮੈਂ ਇੰਨੀ ਬਿਜ਼ੀ ਹੋ ਗਈ ਕਿ ਮੇਰੇ ਕੋਲ ਸਵੇਰੇ ਉੱਠ ਕੇ ਦੁਕਾਨ 'ਤੇ ਆ ਕੇ ਵੀ ਮੈਂ ਨਾ ਫਿਰ ਮਤਲਬ ਵੀ ਮੇਰਾ ਪਾਠ ਮਤਲਬ ਟਾਈਮ ਹੀ ਨਾ ਹੋਣਾ ਕਿ ਮੈਂ ਪਾਠ ਕਰ ਸਕਾਂ। ਦੇਖੋ, ਬੰਦਾ ਆਪਣੇ ਕੰਮ ਵਿੱਚ ਇੰਨਾ ਕੁ ਰੁੱਝ ਜਾਂਦਾ ਹੈ, ਫਿਰ ਇਹਨੂੰ ਪਰਮਾਤਮਾ ਵੀ ਭੁੱਲ ਜਾਂਦਾ ਹੈ। ਉਹ ਭੈਣ ਕਹਿੰਦੀ ਕਿ ਮੇਰੀ ਖੁਦ ਦੀ ਵੀ ਮੈਂ ਪਹਿਲਾਂ ਪਾਠ ਕਰਨਾ, ਫਿਰ ਮੈਂ ਜਾ ਕੇ ਦੁਕਾਨ ਖੋਲ੍ਹਣੀ, ਫਿਰ ਮੈਂ ਆਪਣੇ ਗਾਹਕਾਂ ਨੂੰ ਮਤਲਬ ਨਿਬੇੜਨਾ, ਪਹਿਲਾਂ ਮੈਂ ਜਾ ਕੇ ਪਾਠ ਕਰਿਆ ਕਰਨਾ ਅਤੇ ਆਪਣੀ ਦੁਕਾਨ 'ਤੇ ਧੂਪ ਬੱਤੀ ਕਰਿਆ ਕਰਨੀ। ਕਹਿੰਦੇ ਕਈ ਦਿਨਾਂ ਤੋਂ ਮੇਰਾ ਕੰਮ ਇੰਨੀ ਤੇਜ਼ੀ ਨਾਲ ਸੀ ਕਿ ਮੈਨੂੰ ਦੁਕਾਨ ਖੋਲ੍ਹਦੇ ਸਾਰ ਹੀ ਗਾਹਕਾਂ ਦੀ ਲੰਬੀ ਲੰਬੀ ਲਾਈਨ ਲੱਗ ਗਈ ਹੋਣੀ, 5-7 ਤਾਂ ਖੜ੍ਹੇ ਹੀ ਹੋਣੇ ਸੂਟ ਸਵਾਉਣ ਨੂੰ, ਕੋਈ ਲੈਣ ਨੂੰ, ਕੋਈ ਕਿਸੇ ਤਰ੍ਹਾਂ। ਕਹਿੰਦੇ ਮੇਰੇ ਕੋਲ ਥੋੜ੍ਹਾ ਜਿਹਾ ਵੀ ਟਾਈਮ ਨਾ ਬਚਣਾ ਕਰਨਾ।
ਕਹਿੰਦੇ ਥੋੜ੍ਹਾ ਕੁ ਜਿਹੜਾ ਟਾਈਮ ਦੁਪਹਿਰੀ ਮਿਲਣਾ, ਉਹ 'ਚ ਥੋੜ੍ਹੀ ਰੈਸਟ ਕਰਨੀ, ਫਿਰ ਘਰੇ ਵੀ ਜਾਣਾ, ਕੰਮ ਕਰਨਾ ਥੋੜ੍ਹਾ ਔਖਾ ਹੋ ਜਾਂਦਾ ਹੈ। ਚਲੋ ਠੀਕ ਹੈ, ਮਿਹਨਤ ਕਰੋ, ਮਿਹਨਤ ਵਿੱਚ ਕੋਈ ਲਾਂਭਾ ਨਹੀਂ ਹੈ। ਮਿਹਨਤ ਕਰਦੇ ਹੋ, ਠੀਕ ਹੈ, ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਹੋ, ਆਪਣੇ ਬੱਚਿਆਂ ਲਈ ਮਿਹਨਤ ਕਰਦੇ ਹੋ। ਪਰਮਾਤਮਾ ਤੰਦਰੁਸਤੀ ਰੱਖੇ ਸਭ ਦੀ, ਸਭ ਨੂੰ ਤਰੱਕੀਆਂ ਬਖਸ਼ੇ। ਕਹਿੰਦੇ ਹਨ ਕਿ ਜਦੋਂ ਪਰਮਾਤਮਾ ਦਿੰਦਾ ਹੈ ਨਾ, ਛੱਪੜ ਪਾੜ ਕੇ ਦਿੰਦਾ ਹੈ, ਪਰ ਜਦੋਂ ਖੋਹੰਦਾ ਹੈ ਨਾ, ਤਾਂ ਥੱਪੜ ਮਾਰ ਕੇ ਸਾਰਾ ਕੁਝ ਖੋਹ ਲੈਂਦਾ ਹੈ। ਚਲੋ ਪਰਮਾਤਮਾ ਦੀ ਮਿਹਰ ਸਦਕਾ ਦੋ ਬੱਚੇ ਸਨ, ਉਹ ਵੀ ਪੜ੍ਹਦੇ ਸਨ। ਆਪਣੀ ਬੇਟੀ ਨੂੰ ਵੀ ਉਹਨਾਂ ਨੇ ਬੁਟੀਕ ਦਾ ਕੰਮ ਹੀ ਸਿਖਾ ਤਾ। ਹਜੇ ਕਹਿੰਦੇ ਮੇਰੀ ਬੇਟੀ ਨੇ 10th ਹੀ ਕੀਤੀ ਸੀ, ਪਰ ਮੈਂ ਉਹਨੂੰ ਆਪਣੇ ਨਾਲ ਲਾ ਲਿਆ। ਚਲੋ ਉਹ ਵੀ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਕੱਪੜੇ ਸੀਣ ਲੱਗ ਪਈ। ਕਹਿੰਦੇ ਅਸੀਂ ਦੋਨਾਂ ਮਾਵਾਂ ਧੀਆਂ ਨੇ ਹੋਰ ਅਸੀਂ ਅੱਗੇ ਕਾਰੀਗਰ ਰੱਖੇ। ਚਲੋ ਸਾਡਾ ਬੁਟੀਕ ਦਾ ਕੰਮ ਬਹੁਤ ਸੋਹਣਾ ਚੱਲਣ ਲੱਗ ਗਿਆ। ਕਹਿੰਦੇ ਕਿ ਹੁਣ ਨਾ ਮੈਨੂੰ ਪਾਠ ਕਰਨ ਦਾ ਟਾਈਮ ਵੀ ਨਾ ਮਿਲਣਾ ਕਰਨਾ। ਮੈਂ ਕਿੰਨਾ ਕਿੰਨਾ ਦਿਨ ਹੋ ਜਾਣਾ ਕਿ ਮੈਂ ਬਾਬਾ ਜੀ ਦੇ ਸਰੂਪ ਦੇ ਉੱਤੇ ਕੱਪੜਾ ਵੀ ਨਹੀਂ ਮਾਰਦੀ, ਨਾ ਧੂਫ ਲਾਉਂਦੀ, ਵੀ ਇੰਨਾ ਕੁ ਬਿਜ਼ੀ ਹੋ ਜਾਂਦੇ। ਦੁਕਾਨ ਖੋਲ੍ਹਦੇ ਸਾਰ ਹੀ ਗਾਹਕ ਆ ਜਾਣੇ ਜਾਂ ਕੋਈ ਸੂਟ ਦੇਣ ਆ ਜਾਣਾ ਜਾਂ ਵੀ ਮਤਲਬ ਬਹੁਤ ਹੀ ਬਿਜ਼ੀ ਕੰਮ ਚੱਲ ਰਿਹਾ ਸੀ। ਦੇਖੋ, ਪਰਮਾਤਮਾ ਨੂੰ ਭੁੱਲ ਜਾਈਏ ਅਤੇ ਪੈਸੇ ਨੂੰ ਚੇਤਾ ਰਹੀਏ, ਪੈਸਾ ਹੀ ਸਭ ਤੋਂ ਵੱਡੀ ਚੀਜ਼ ਤਾਂ ਨਹੀਂ ਹੁੰਦੀ ਨਾ। ਜਿਸ ਪਰਮਾਤਮਾ ਨੇ ਦਿੱਤਾ ਹੈ ਨਾ, ਜੇ ਉਹ ਦੇਣਾ ਜਾਣਦਾ ਹੈ, ਉਹ ਖੋਹਣਾ ਵੀ ਜਾਣਦਾ ਹੈ। ਕਹਿੰਦੇ ਕਿ ਸਾਡੇ ਨਾ ਕੰਮ ਨੂੰ ਐਸੀ ਨਜ਼ਰ ਲੱਗੀ ਨਾ, ਸਾਡਾ ਕੰਮ ਹੌਲੀ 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 ਨਾ ਠੱਪ ਹੋਣ ਲੱਗ ਪਿਆ। ਜਿਹੜੇ ਅਸੀਂ ਕਾਰੀਗਰ ਰੱਖੇ ਸੀ, ਉਹਨਾਂ ਨੇ ਸਾਡੇ ਆਉਣਾ ਬੰਦ ਕਰ ਦਿੱਤਾ। ਅਤੇ ਕਹਿੰਦੇ ਕਿ ਹੌਲੀ ਹੌਲੀ ਕੰਮ ਬੰਦ ਹੋਣ ਲੱਗ ਪਿਆ ਅਤੇ ਕੱਪੜਾ ਵੀ ਬਹੁਤ ਘੱਟ ਮਿਲਣ ਲੱਗਾ। ਕਹਿੰਦੇ ਕਿ ਬੇਟੀ ਨੇ ਵੀ ਸਕੂਲ 'ਚ ਐਡਮਿਸ਼ਨ ਕਰਾ ਲਿਆ ਅਤੇ ਹੁਣ ਇੰਨੇ ਜ਼ਿਆਦਾ ਗਾਹਕ ਵੀ ਨਾ ਆਉਣੇ ਕਰਨੇ। ਅਤੇ ਅਸੀਂ ਸੋਚਣਾ ਵੀ ਸ਼ਾਇਦ ਚਲੋ ਵੀ ਕੋਈ ਹੋਰ ਕੰਮ ਹੈ ਜਾਂ ਪਤਾ ਨਹੀਂ ਕੀ ਗੱਲ ਹੈ ਵੀ ਹੁਣ ਕੋਈ ਇੰਨਾ ਗਾਹਕ ਨਹੀਂ ਆਉਂਦੇ ਅਤੇ ਕੰਮ ਵੀ ਨਹੀਂ ਚੱਲ ਰਿਹਾ, ਕੰਮ ਇੰਨਾ ਠੱਪ ਹੋ ਗਿਆ, ਕਿਸੇ ਨੇ ਕੁਛ ਕਰ ਦਿੱਤਾ ਹੈ। ਦੇਖੋ, ਜਦੋਂ ਨਾ ਬੰਦੇ 'ਤੇ ਟੈਨਸ਼ਨ ਆਉਂਦੀ ਹੈ, ਬੰਦਾ ਡਿਪਰੈਸ਼ਨ 'ਚ ਜਾਂਦਾ ਹੈ ਨਾ, ਤਾਂ ਦੋ ਆਪਸ਼ਨ ਹੁੰਦੇ ਨੇ, ਇੱਕ ਚੰਗੇ ਪਾਸੇ ਜਾਣ ਦੀ ਅਤੇ ਇੱਕ ਮਾੜੇ ਪਾਸੇ ਜਾਣ ਦੀ। ਪਰ ਦੇਖੋ, ਅਸੀਂ ਬੰਦੇ ਹਾਂ ਨਾ, ਅਤੇ ਅਸੀਂ ਨਾ ਮਤਲਬ ਮਨਮੁਖ ਜਿਹੇ ਹਾਂ, ਆਪਣਾ ਮਤਲਬ ਕੱਢਦੇ ਹਾਂ। ਅਸੀਂ ਪਹਿਲਾਂ ਨਾ ਮਾੜੇ ਪਾਸੇ ਤੁਰਾਂਗੇ। ਕਹਿੰਦੇ ਕਿ ਅਸੀਂ ਨਾ ਪੰਡਤਾਂ ਕੋਲ ਕੁਝ ਕਰਾਇਆ ਕਿ ਸਾਡੇ 'ਤੇ ਕੋਈ ਕੀਤਾ ਕਰਾਇਆ ਤਾਂ ਨਹੀਂ, ਵੀ ਮੇਰਾ ਚੱਲਦਾ ਚੱਲਦਾ ਬੁਟੀਕ ਬੰਦ ਹੋ ਗਿਆ ਹੈ। ਕਹਿੰਦੇ ਪੰਡਤ ਨੇ ਬਹੁਤ ਪੈਸੇ ਮੰਗੇ, 4-5 ਹਜ਼ਾਰ ਰੁਪਏ ਦਾ ਖਰਚਾ ਦੱਸਿਆ ਅਤੇ ਢਾਲਾ ਕੀਤਾ। ਕਹਿੰਦੇ ਕੋਈ ਢਾਲਾ ਕੀਤਾ, ਕਹਿੰਦੇ ਸਵਾ ਮਹੀਨੇ ਬਾਅਦ ਤੁਹਾਡਾ ਬੁਟੀਕ ਚੱਲਣ ਲੱਗ ਜਾਏਗਾ, ਪਹਿਲਾਂ ਦੀ ਤਰ੍ਹਾਂ ਹੋ ਜਾਏਗਾ। ਚਲੋ ਕਹਿੰਦੇ ਮੈਂ ਵੇਟ ਕੀਤਾ।
ਕਹਿੰਦੇ ਇਸ ਤਰ੍ਹਾਂ ਮੇਰਾ ਜਦੋਂ ਦੁਕਾਨ ਦਾ ਕੰਮ ਬਿਲਕੁਲ ਠੱਪ ਹੋ ਗਿਆ, ਮੈਨੂੰ ਟੈਨਸ਼ਨ ਰਹਿਣੀ, ਮੈਂ ਡਿਪਰੈਸ਼ਨ ਜਿਹੇ 'ਚ ਆ ਗਈ। ਕਹਿੰਦੇ ਬਹੁਤ ਜ਼ਿਆਦਾ ਟੈਨਸ਼ਨ ਹੋਣ ਲੱਗ ਪਈ ਵੀ ਹਾਏ, ਹੁਣ ਮੇਰਾ ਕੰਮ ਨਹੀਂ ਚੱਲਦਾ, ਕਿੱਥੇ ਮੈਂ ਮਹੀਨੇ ਦੇ 50-50 ਹਜ਼ਾਰ ਰੁਪਈਆ ਕਮਾ ਲੈਂਦੀ ਸੀ ਸੂਟਾਂ 'ਚੋਂ, ਅਤੇ ਹੁਣ ਜਿਹੜਾ ਮੇਰੇ ਕੋਲ ਵੀ ਮੇਰੇ ਕਾਰੀਗਰ ਵੀ ਹਟ ਗਏ ਅਤੇ ਸੂਟ ਵੀ ਨਹੀਂ ਆਉਂਦੇ, ਵੀ ਕੰਮ ਵੀ ਨਹੀਂ ਇੰਨਾ ਹੈਗਾ ਅਤੇ ਕਾਰੀਗਰਾਂ ਨੂੰ ਵੀ ਤਨਖਾਹ ਕਿਵੇਂ ਦੇਣੀ ਹੈ। ਅਤੇ ਚਲੋ ਕਹਿੰਦੇ ਕਿ ਮੈਂ ਨਾ ਉਸ ਪੰਡਤ ਦੇ ਢਾਲਾ ਕਰਨ ਨਾਲ ਕੋਈ ਫਰਕ ਨਹੀਂ ਪਿਆ। ਕਦੀ ਕਿਸੇ ਨੇ ਕਿਹਾ ਕੁਛ ਟੰਗੋ, ਕਦੇ ਕਿਸੇ ਨੇ ਕਿਹਾ ਕੁਛ ਟੰਗੋ, ਕਦੇ ਕਿਸੇ ਨੇ ਕਿਹਾ ਕਿ ਜਾ ਕੇ ਵੀ ਉੱਥੇ ਵੀ ਕੋਈ ਪੰਡਤ ਹੈ, ਉੱਥੇ ਕੋਈ ਕਰਵਾ ਲਓ, ਵੀ ਕੋਈ ਢਾਲਾ ਕਰਵਾ ਲਓ, ਕੋਈ ਕਿਸੇ ਤਰ੍ਹਾਂ ਦਾ। ਕਹਿੰਦੇ ਮੈਂ ਬਹੁਤ ਥਾਂ 'ਤੇ ਭਟਕ ਚੁੱਕੀ ਸੀ, ਬੜੇ ਥਾਵਾਂ 'ਤੇ ਭਟਕ ਚੁੱਕੀ ਸੀ। ਕਹਿੰਦੇ ਮੈਂ ਨਾ ਨਾਲ ਵਾਲੇ ਗੁਰਦੁਆਰਾ ਸਾਹਿਬ ਗਈ। ਗੁਰਦੁਆਰਾ ਸਾਹਿਬ ਜਦੋਂ ਗਈ ਨਾ, ਕਹਿੰਦੇ ਤਾਂ ਮੇਰੇ ਨਾ ਮਨ ਵਿੱਚ ਨਾ ਖੁਦ ਹੀ ਆਵੇ ਕਿ ਮੈਂ ਰੱਬ ਨੂੰ ਭੁੱਲ ਬੈਠੀ ਹਾਂ, ਜਿਹੜਾ ਅੱਜ ਮੈਂ ਹੁਣ ਕਿੰਨੇ ਮਹੀਨਿਆਂ ਬਾਅਦ ਗੁਰਦੁਆਰਾ ਸਾਹਿਬ ਆਈ ਹਾਂ। ਵੇਖੋ ਭੁੱਲਣਹਾਰਾ ਨਾ, ਕਹਿੰਦੇ ਆ ਨਾ ਪਰਮਾਤਮਾ ਨੇ ਜਦੋਂ ਆਪਣੇ ਕੋਲ ਲਿਆਉਣਾ ਹੁੰਦਾ ਨਾ, ਕੋਈ ਤਾਂ ਕੋਈ ਆਪਣੇ ਨਾਲ ਕੋਈ ਨਾ ਕੋਈ ਹਾਦਸਾ ਜ਼ਰੂਰ ਵਾਪਰਦਾ ਹੈ। ਤੁਸੀਂ ਪਰਮਾਤਮਾ ਨੂੰ ਭੁੱਲ ਗਏ ਹੋ, ਪਰਮਾਤਮਾ ਤੁਹਾਨੂੰ ਨਹੀਂ ਭੁੱਲਦਾ, ਪਰਮਾਤਮਾ ਤੁਹਾਨੂੰ ਸਹੀ ਰਾਹ ਲਿਆਉਂਦਾ ਹੈ। ਕਹਿੰਦੇ ਮੈਂ ਗੁਰਦੁਆਰਾ ਸਾਹਿਬ ਗਈ, ਮੱਥਾ ਟੇਕਿਆ, ਬੈਠੀ, ਪਾਠ ਸੁਣਿਆ। ਕਹਿੰਦੇ ਮਨ ਬੜਾ ਉਦਾਸ ਸੀ। ਮੈਂ ਉੱਧਰੋਂ ਦੀ ਗ੍ਰੰਥੀ ਸਾਹਿਬ ਕਥਾ ਕਰ ਰਹੇ ਸਨ ਕਿ ਜਿਸ ਤਨ ਬਾਣੀ ਵਿਸਰ ਜਾਏ, ਉਹ ਪੱਕਾ ਰੋਗੀ ਬਿਲਲਾਏ। ਅਤੇ ਕਹਿੰਦੇ ਮੈਂ ਮਨ 'ਚ ਸੋਚੀ ਸੀ ਕਿ ਮੈਂ ਬਾਣੀ ਨੂੰ ਤਾਂ ਭੁੱਲ ਹੀ ਗਈ ਹਾਂ, ਮੈਂ ਕਦੇ ਹੁਣ ਧੂਫ ਬੱਤੀ ਵੀ ਨਹੀਂ ਕੀਤੀ, ਮੈਂ ਤਾਂ ਪੂਰੀ ਤਰ੍ਹਾਂ ਰੋਗਣ ਬਣ ਗਈ ਹਾਂ। ਸਿਰਫ ਇੱਕ ਪੈਸੇ ਦੀ ਤਮਾ ਸੀ, ਚਲੋ ਵੀ ਕੰਮ ਚੱਲਦਾ ਪਿਆ ਠੀਕ ਹੈ। ਕਹਿੰਦੇ ਪਰ ਪਰਮਾਤਮਾ ਨੇ ਜਦੋਂ ਆਪਣੇ ਕੋਲ ਲਿਆਉਣਾ ਹੁੰਦਾ ਹੈ ਨਾ, ਤਾਂ ਪਰਮਾਤਮਾ ਕੋਈ ਵੀ ਰਾਹ ਬਣਾ ਲੈਂਦੇ ਨੇ। ਕਹਿੰਦੇ ਕਿ ਮੈਂ ਨਾ ਬੜੀ ਦੁਖੀ, ਬੜੀ ਟੈਨਸ਼ਨ 'ਚ ਸੀ। ਕਹਿੰਦੇ ਸਾਡੇ ਨਾ ਘਰਾਂ ਦੇ ਕੋਲ ਇੱਕ ਮਾਤਾ ਜੀ ਸਨ। ਜਦੋਂ ਕਹਿੰਦੇ ਮੈਂ ਵਾਪਿਸ ਆਉਂਦੀ ਪਈ ਸੀ ਨਾ, ਉਹ ਮੈਨੂੰ ਮਿਲੇ। ਉਹਨਾਂ ਨੇ ਮੈਨੂੰ ਹਾਲ ਚਾਲ ਪੁੱਛਿਆ। ਮੈਂ ਉਹਨਾਂ ਨੂੰ ਆਪਣੀ ਸਾਰੀ ਗੱਲ ਦੱਸੀ। ਮਾਤਾ ਜੀ ਨੇ ਦੱਸਿਆ ਮੈਨੂੰ ਕਿ ਜੇ ਤੁਸੀਂ ਪੱਕੀ ਤਰ੍ਹਾਂ ਨਿਰਾਸ਼ ਹੋ ਗਏ ਨਾ, ਇੱਕ ਵਾਰ ਵਿਸ਼ਵਾਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨੇ 'ਤੇ ਜਾਓ, ਮੱਥਾ ਟੇਕੋ, ਅਰਦਾਸ ਕਰਾਓ, ਧੂਫ ਜੋਤ ਵਾਲਾ ਘਿਓ ਪਾ ਕੇ ਆਓ ਅਤੇ ਜੋਤ ਦਾ ਘਿਓ ਲੈ ਕੇ ਵੀ ਆਉਣਾ ਹੈ, ਕਿਉਂਕਿ ਜਿਹੜੀ ਸ਼ਹੀਦਾਂ ਦੀ ਅਖੰਡ ਜੋਤ ਜਗਦੀ ਹੈ ਨਾ, ਉਸ ਵਿੱਚ ਇੰਨੀ ਕੁ ਸ਼ਕਤੀ ਹੈ ਨਾ, ਬਹੁਤ ਹੀ ਜ਼ਿਆਦਾ ਸ਼ਕਤੀ ਹੈ। ਜੇ ਕਿਸੇ ਨੂੰ ਕੋਈ ਬਿਮਾਰੀ ਹੋਵੇ, ਕੋਈ ਰੋਗ ਹੋਵੇ ਨਾ, ਉੱਥੇ ਲਗਾ ਲਿੱਤਾ ਜਾਵੇ ਨਾ, ਤਾਂ ਦਵਾਈ ਤੋਂ ਵੀ ਵੱਧ ਕੰਮ ਕਰੇਗੀ, ਕਿਉਂਕਿ ਉਹ ਸ਼ਕਤੀ ਸਾਡੇ ਸਰੀਰ ਦੇ ਉੱਤੇ ਲੱਗ ਜਾਂਦੀ ਹੈ।
ਅਤੇ ਕਹਿੰਦੇ ਕਿ ਮੈਂ ਉਹਨਾਂ ਦੀ ਗੱਲ ਸੁਣੀ, ਮੈਂ ਸੋਚਿਆ ਕਿ ਮੈਂ ਹੁਣ ਦੇਰ ਨਾ ਕਰਾਂ, ਮੈਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਉਸ ਅਸਥਾਨੇ 'ਤੇ ਪਹੁੰਚ ਜਾਵਾਂ। ਕਹਿੰਦੇ ਅਸੀਂ ਮੱਥਾ ਟੇਕਿਆ ਗੁਰਦੁਆਰਾ ਸਾਹਿਬ ਜਾ ਕੇ। ਕਹਿੰਦੇ ਮੈਂ ਬਾਬਾ ਜੀ ਅੱਗੇ ਅਰਦਾਸ ਕੀਤੀ, ਬਾਬਾ ਜੀ ਮੇਰਾ ਇੰਨਾ ਸੋਹਣਾ ਕੰਮ ਚੱਲਦਾ ਸੀ, ਇੱਕਦਮ ਹੀ ਠੱਪ ਹੋ ਗਿਆ ਹੈ ਅਤੇ ਮੇਰਾ ਕੰਮ ਤਾਂ ਐਵੇਂ ਜਿਵੇਂ ਕਿਸੇ ਨੇ ਬੰਨ੍ਹ ਹੀ ਦਿੱਤਾ ਹੈ, ਕਿਸੇ ਨੇ ਟੋਕ ਹੀ ਲਗਾ ਦਿੱਤੀ ਹੈ ਜਾਂ ਨਜ਼ਰ ਲੱਗ ਗਈ, ਜੋ ਵੀ ਅਸੀਂ ਕਹਿੰਦੇ ਹਾਂ ਆਪਣੀ ਭਾਸ਼ਾ ਵਿੱਚ ਵੀ ਨਜ਼ਰ ਲੱਗ ਗਈ ਹੈ, ਕਿਸੇ ਨੇ ਇਹੋ ਜਿਹਾ ਕੋਈ ਬੰਧਨ ਕੀਤਾ ਹੈ ਕਿ ਹੁਣ ਤਾਂ ਮੇਰੀ ਦੁਕਾਨ ਬਿਲਕੁਲ ਵੀ ਨਹੀਂ ਚੱਲ ਰਹੀ, ਹੁਣ ਤਾਂ ਮੈਨੂੰ ਦੁਕਾਨ ਬੰਦ ਹੀ ਕਰਨੀ ਪਵੇਗੀ। ਕਹਿੰਦੇ ਉਸ ਦਿਨ ਤੋਂ ਬਾਅਦ ਆ ਕੇ ਨਾ ਮੈਂ ਬਾਬਾ ਜੀ ਦੀ ਦੁਕਾਨ ਖੋਲ੍ਹੀ, ਮੈਂ ਜੋਤ ਦਾ ਘਿਓ ਉੱਥੋਂ ਲਿਆਈ ਹਾਂ। ਕਹਿੰਦੇ ਮੈਂ ਬਾਬਾ ਜੀ ਦੇ ਸਰੂਪ 'ਤੇ ਕੱਪੜਾ ਮਾਰਿਆ, ਕੱਪੜੇ ਨਾਲ ਸਾਫ਼ ਕੀਤੀ, ਪੂਰੀ ਦੁਕਾਨ 'ਚ ਜਲ ਦਾ ਛੱਟਾ ਦਿੱਤਾ ਅਤੇ ਜੋਤ ਜਗਾਈ। ਕਹਿੰਦੇ ਮੈਂ ਨਾ 11 ਦਿਨਾਂ ਦੀ ਅਖੰਡ ਜੋਤ ਸੁੱਖੀ ਸੀ ਕਿ ਪਰਮਾਤਮਾ ਮੈਂ ਅਖੰਡ ਜੋਤ ਜਗਾਵਾਂਗੀ। ਅਤੇ ਕਹਿੰਦੇ ਮੈਂ ਨਾ ਵੀ ਜੋਤ ਦਾ ਘਿਓ ਖੁੱਲ੍ਹਾ ਘਿਓ ਪਾ ਦੇਣਾ ਕਰਨਾ ਅਤੇ 2-3 ਘੰਟੇ ਉਸਨੇ ਜਗਦੇ ਰਹਿਣਾ ਕਰਨਾ, ਫਿਰ ਕਹਿੰਦੇ ਪਾ ਦੇਣਾ ਕਰਨਾ। ਕਹਿੰਦੇ ਵੀ ਮੈਂ 11 ਦਿਨ ਇਸੇ ਤਰ੍ਹਾਂ ਸੁੱਚਮਤਾ ਨਾਲ ਜੋਤ ਜਗਾਈ, ਪਾਠ ਕੀਤਾ। ਕਹਿੰਦੇ ਕਿ ਹੌਲੀ ਹੌਲੀ ਨਾ ਮੇਰੀ ਦੁਕਾਨ 'ਤੇ ਨਾ ਰੌਣਕ ਜਿਹੀ ਲੱਗਣ ਲੱਗ ਪਈ, ਯਾਨੀ ਕਿ ਇੱਕ ਦੋ, ਇੱਕ ਦੋ, ਇੱਕ ਦੋ ਗਾਹਕ ਨੇ ਆਉਂਦੇ ਹੀ ਰਹਿਣਾ। ਪਰ ਮੈਂ ਪਰਮਾਤਮਾ ਅੱਗੇ ਹੁਣ ਦੁਆ ਕੀਤੀ ਕਿ ਪਰਮਾਤਮਾ, ਕਹਿੰਦੇ ਆ ਨਾ ਕਿ ਇੰਨਾ ਉੱਚਾ ਨਾ ਲਿਜਾਵੀਂ ਕਿ ਮੈਂ ਤੈਨੂੰ ਭੁੱਲ ਜਾਵਾਂ, ਇੰਨਾ ਹੇਠਾਂ ਵੀ ਨਾ ਛੱਡੀਂ ਕੱਖਾਂ ਵਿੱਚ ਰੁੱਲ ਜਾਵਾਂ। ਵੀ ਪਰਮਾਤਮਾ ਦੇਣ ਵਾਲਾ ਵੀ ਤੂੰ ਹੀ ਹੈ ਅਤੇ ਲੈਣ ਵਾਲਾ ਵੀ ਤੂੰ ਹੀ ਹੈ। ਮੇਰੇ 'ਤੇ ਮਿਹਰ ਭਰਿਆ ਹੱਥ ਰੱਖੋ, ਹੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਕਿਰਪਾ ਬਣਾਈ ਰੱਖੋ। ਕਹਿੰਦੇ ਮੈਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰਨੀ, ਸੁਬਾਹ ਸ਼ਾਮ ਅਰਦਾਸ ਕਰਨੀ, ਆਪਣੀ ਮਨ 'ਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਮ ਲਈ ਜਾਣਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਕਹਿੰਦੇ ਵੀ ਕਿ ਹੁਣ ਨਾ ਹੌਲੀ ਹੌਲੀ ਮੇਰੀ ਦੁਕਾਨ 'ਤੇ ਨਾ ਭੀੜ ਲੱਗਣ ਲੱਗ ਪਈ, ਪਰ ਹੁਣ ਮੈਂ ਇਹ ਸੋਚ ਲਿਆ ਕਿ ਬੇਸ਼ੱਕ ਮੇਰੇ ਕੋਲ ਕੰਮ ਹੋਵੇ ਚਾਹੇ ਨਾ ਹੋਵੇ, ਪਰ ਮੈਂ ਗੁਰਬਾਣੀ ਨਹੀਂ ਛੱਡਣੀ। ਸਵੇਰੇ ਗੁਰਬਾਣੀ ਜ਼ਰੂਰ ਪੜ੍ਹਨੀ, ਸ਼ਾਮ ਨੂੰ ਗੁਰਬਾਣੀ ਪੜ੍ਹਨੀ ਅਤੇ ਆਪਣੇ ਪਰਮ ਪਿਤਾ ਦੀ ਜੋਤ ਲਾਉਣੀ ਸ਼ਹੀਦਾਂ ਦੀ। ਕਹਿੰਦੇ ਮੇਰਾ ਕੰਮ ਹੁਣ ਬਿਲਕੁਲ ਸਹੀ ਹੋ ਗਿਆ, ਪਰ ਹਾਂ ਪਹਿਲੇ ਜਿਹੜੇ 6 ਮਹੀਨੇ ਜਾਂ ਸਾਲ ਮੈਂ ਧੱਕੇ ਖਾਧੇ ਨਾ ਇੱਧਰ ਉੱਧਰ, ਉਹ ਵੀ ਬਹੁਤ ਮੇਰੀ ਚਲੋ ਕਿਸਮਤ ਦਾ ਲੇਖਾ ਜੋਖਾ ਹੈ, ਪਰ ਕਹਿੰਦੇ ਨਾ Waheguru ਦੇ ਹੱਥ ਕਲਮ ਹੈ ਕਾਜ ਸਵਾਰਨ ਦੀ, ਮੱਥੇ ਦੀਆਂ ਲੇਖਾਂ ਨੂੰ ਬਦਲਣ ਦੀ, ਮਾੜੇ ਕਰਮਾਂ ਨੂੰ ਚੰਗੇ ਕਰਮਾਂ ਵਿੱਚ ਬਦਲਣ ਦੀ। ਇਸੇ ਤਰ੍ਹਾਂ ਕਹਿੰਦੇ ਨੇ ਕਿ ਉਸ ਭੈਣ ਦਾ ਨਾ ਬਹੁਤ ਜ਼ਿਆਦਾ ਕਾਰਜ ਸਹੀ ਹੋ ਗਿਆ, ਵੀ ਕੰਮ ਚੱਲਣ ਲੱਗ ਪਿਆ, ਬੁਟੀਕ ਦਾ ਕੰਮ ਜਿਹੜਾ ਠੱਪ ਹੋਇਆ ਸੀ ਉਹ ਵੀ ਚੱਲਣ ਲੱਗ ਪਿਆ। ਕਹਿੰਦੇ ਕਿ ਮੇਰਾ ਅੱਗੇ ਨਾਲੋਂ ਵੱਧ ਵਿਸ਼ਵਾਸ ਹੋ ਗਿਆ ਮੇਰੇ ਪਰਮਾਤਮਾ 'ਤੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ 'ਤੇ।
ਇਸ ਕਰਕੇ ਕਹਿੰਦੇ ਨੇ ਕਿ ਵਿਸ਼ਵਾਸ ਬਣਾ ਕੇ ਰੱਖੋ, ਇੱਕ ਵਿਸ਼ਵਾਸ 'ਤੇ ਦੁਨੀਆ ਕਾਇਮ ਹੈ। ਇਸ ਕਰਕੇ ਆਪਣੇ ਗੁਰੂ 'ਤੇ ਵਿਸ਼ਵਾਸ ਬਣਾ ਕੇ ਰੱਖੋ। ਇੱਧਰ ਉੱਧਰ ਭਟਕਣ ਨਾਲ ਨਾ ਕੁਝ ਵੀ ਨਹੀਂ ਹਾਸਿਲ ਹੁੰਦਾ। ਧੱਕੇ ਖਾਓ, ਪੈਸਾ ਬਰਬਾਦ ਕਰੋ। ਇਸ ਕਰਕੇ ਆਪਣੇ ਗੁਰੂ ਦੇ ਦੁਆਰੇ ਜਾਓ, ਉੱਥੇ ਜਾ ਕੇ ਅਰਦਾਸ ਕਰਾਓ, ਤੁਹਾਡੀਆਂ ਹਰ ਇੱਕ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ।